NAAZ PUNJABI T V ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਸਾਹਿਤਕ ਉਤਕ੍ਰਿਸ਼ਟਤਾ ਦੀ ਇੱਕ ਨਿਵੇਕਲੀ ਪਛਾਣ ਵਜੋਂ ਪੰਜਾਬ ਦੀ ਮਸ਼ਹੂਰ ਕਵਿੱਤਰੀ ਅਤੇ ਸੱਭਿਆਚਾਰਕ ਤੌਰ ਤੇ ਸਰਗਰਮ ਸ਼ਖਸੀਅਤ ਡਾਕਟਰ ਜਸਪ੍ਰੀਤ ਕੌਰ ਫਲਕ ਨੂੰ ਇੰਦੌਰ ਆਧਾਰਿਤ ਵਾਮਾ ਸਾਹਿਤ ਮੰਚ ਵੱਲੋਂ ਉਹਨਾਂ ਦੇ ਮਹੱਤਵਪੂਰਨ ਸਾਹਿਤਕ ਅਤੇ ਸੰਸਕ੍ਰਿਤਿਕ ਯੋਗਦਾਨ ਲਈ ਸਨਮਾਨਿਤ ਕੀਤਾ ਗਿਆ। ਇਹ ਸਨਮਾਨ ਜੋਤੀ ਜੈਨ, ਮੱਧ ਪ੍ਰਦੇਸ਼ ਸਾਹਿਤ ਅਕੈਡਮੀ ਇਨਾਮ ਜੇਤੂ ਅਤੇ ਪ੍ਰਸਿੱਧ ਕਵਿੱਤਰੀ ਵੱਲੋਂ ਪ੍ਰਸਤੁਤ ਕੀਤਾ ਗਿਆ। ਇਸ ਮੌਕੇ ਉਹਨਾਂ ਨੂੰ ਇੱਕ ਸਨਮਾਨ ਪੱਤਰ ਅਤੇ ਯਾਦਗਾਰੀ ਚਿੰਨ੍ਹ ਵੀ ਭੇਂਟ ਕੀਤੇ ਗਏ। ਜੋਤੀ ਜੈਨ ਨੇ ਕਿਹਾ ਕਿ ਡਾਕਟਰ ਫਲਕ ਨਾਲ ਉਹਨਾਂ ਦੀ ਗੱਲਬਾਤ ਬਹੁਤ ਹੀ ਪ੍ਰੇਰਨਾਦਾਇਕ ਸੀ, ਜਿਸ ਨੇ ਮੌਜੂਦ ਸਾਰੇ ਹਾਜ਼ਰੀਨ ਦੇ ਮਨਾਂ ਅਤੇ ਆਤਮਾਵਾਂ ਨੂੰ ਪ੍ਰਭਾਵਿਤ ਕੀਤਾ। ਉਹਨਾਂ ਨੇ ਡਾਕਟਰ ਫਲਕ ਦੀ ਕਾਵਿ ਸ਼ੈਲੀ ਅਤੇ ਸੰਸਕ੍ਰਿਤਿਕ ਗਿਆਨ ਦੀ ਖੁੱਲ੍ਹ ਕੇ ਪ੍ਰਸ਼ੰਸਾ ਕੀਤੀ ਅਤੇ ਕਿਹਾ ਕਿ ਉਹਨਾਂ ਦੀ ਰਚਨਾ ਭਾਵਨਾ ਅਤੇ ਬੁੱਧੀਮੱਤਾ ਵਿਚਕਾਰ ਇੱਕ ਪੁਲ ਵਜੋਂ ਕੰਮ ਕਰਦੀ ਹੈ। ਡਾਕਟਰ ਫਲਕ ਨੇ ਆਪਣੇ ਵਿਚਾਰ ਸਾਂਝੇ ਕਰਦਿਆਂ ਕਿਹਾ ਕਿ ਇਹ ਸਨਮਾਨ ਸਿਰਫ ਮੇਰੇ ਲਈ ਇੱਕ ਨਿੱਘੀ ਨਿੱਜੀ ਸ਼ਲਾਘਾ ਨਹੀਂ, ਸਗੋਂ ਇਹ ਪਿਆਰ, ਏਕਤਾ ਅਤੇ ਆਪਸੀ ਆਦਰ ਸਨਮਾਨ ਦੀ ਤਰਜਮਾਨੀ ਹੈ। ਇਹ ਸਾਹਿਤ ਦੀ ਉਸ ਸ਼ਕਤੀ ਨੂੰ ਦਰਸਾਉਂਦਾ ਹੈ ਜੋ ਦੂਰ ਦੁਰਾਡੇ ਇਲਾਕਿਆਂ ਦੇ ਦਿਲਾਂ ਨੂੰ ਜੋੜਦੀ ਹੈ। ਉਹਨਾਂ ਨੇ ਉਮੀਦ ਜਗਾਈ ਕਿ ਮੱਧ ਪ੍ਰਦੇਸ਼ ਅਤੇ ਪੰਜਾਬ ਵਿਚਲੇ ਅਜਿਹੇ ਅਦਬੀ ਮਿਲਾਪਾਂ ਰਾਹੀਂ ਦੋਨੋਂ ਸੂਬਿਆਂ ਵਿਚਲੇ ਸਾਹਿਤਕ ਤੇ ਸੰਸਕ੍ਰਿਤਿਕ ਰਿਸ਼ਤੇ ਹੋਰ ਮਜ਼ਬੂਤ ਹੋਣਗੇ। ਅੰਤ ਵਿੱਚ ਡਾਕਟਰ ਫਲਕ ਨੇ ਜੋਤੀ ਜੈਨ ਪ੍ਰਤੀ ਆਪਣੀ ਗਹਿਰੀ ਰਿਣਤਾ ਪ੍ਰਗਟਾਈ, ਜਿਨ੍ਹਾਂ ਨੇ ਉਹਨਾਂ ਦੀ ਸਾਹਿਤਕ ਯਾਤਰਾ ਨੂੰ ਮਾਨਤਾ ਦਿੰਦਿਆਂ ਅਤੇ ਇਹ ਸਨਮਾਨ ਪ੍ਰਦਾਨ ਕਰਨ ਵਿੱਚ ਸ਼ਲਾਘਾਯੋਗ ਭੂਮਿਕਾ ਨਿਭਾਈ।